ਕੀ ਤੁਸੀਂ ਵੀ ਕਾਰ ਤੇ ਬਾਈਕ ਲਈ ਚਾਹੁੰਦੇ ਹੋ V I P number? ਤਾਂ ਜਾਣੋ V I P number ਲੈਣ ਦਾ ਸਭ ਤੋਂ ਸੌਖਾ ਤਰੀਕਾ। ਧਿਆਨ ਨਾਲ ਸੁਣੋ ਇਹ ਆਸਾਨ ਸੱਤ ਸਟੈਪਸ। ਅਕਸਰ ਬਾਈਕ ਅਤੇ ਵਾਹਨਾਂ ਦੇ ਖਰੀਦਦਾਰ ਆਪਣੇ ਵਾਹਨਾਂ ਤੇ V I P number ਲਗਾਉਣਾ ਚਾਹੁੰਦੇ ਨੇ। ਜਾਣੋ ਸੱਤ ਆਸਾਨ ਕਦਮਾਂ ਰਾਹੀਂ ਵਾਹਨ ਤੇ V I P number ਕਿਵੇਂ ਪ੍ਰਾਪਤ ਕਰਨਾ ਹੈ। V I P number ਲੈਣ ਦਾ ਲੋਕਾਂ ਦੇ ਵਿੱਚ ਕਾਫੀ ਕਰੇਜ਼ ਹੈ। ਅਕਸਰ ਲੋਕ ਵਾਹਨ ਦੇ ਨਵੇਂ ਮਾਡਲ ਨੂੰ ਲੈ ਕੇ ਉਤਸ਼ਾਹਿਤ ਨਜ਼ਰ ਆਉਂਦੇ ਨੇ। ਕੁਝ ਲੋਕ ਕਾਰਾਂ ਅਤੇ ਬਾਈਕ 'ਚ ਲੱਗੇ L E D ਦੇ ਦੀਵਾਨੇ ਨੇ, ਜਦਕਿ ਕੁਝ ਫੈਂਸੀ ਨੰਬਰ ਪਲੇਟਾਂ ਲਈ ਉਤਸ਼ਾਹਿਤ ਨਜ਼ਰ ਆ ਰਹੇ ਨੇ। ਨਵੇਂ ਕਾਰ ਖਰੀਦਦਾਰ ਆਪਣੇ ਕਾਰ ਜਾਂ ਬਾਈਕ ਤੇ ਚੰਗੀ ਤਰ੍ਹਾਂ ਫਿੱਟ ਹੋਣਾ ਚਾਹੁੰਦੇ ਨੇ। ਇਸ ਦੇ ਨਾਲ ਹੀ ਕੁਝ ਲੋਕ ਇੱਕ ਵਿਲੱਖਣ ਨੰਬਰ ਜਾਂ V I P number ਦੀ ਤਲਾਸ਼ ਕਰ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਕਾਰ ਜਾਂ ਬਾਈਕ ਲਈ ਇੱਕ ਵਿਲੱਖਣ ਨੰਬਰ ਪ੍ਰਾਪਤ ਕੀਤਾ ਜਾ ਸਕਦਾ ਹੈ। ਤਾਂ ਤੁਸੀਂ ਕਿਵੇਂ ਇਹ ਸੱਤ ਆਸਾਨ ਕਦਮਾਂ ਦੇ ਵਿੱਚ V I P number ਪ੍ਰਾਪਤ ਕਰ ਸਕਦੇ ਹੋ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸੱਤ ਆਸਾਨ ਕਦਮਾਂ ਦੀ ਮਦਦ ਨਾਲ V I P number ਪ੍ਰੇਮੀ ਆਪਣਾ ਪਸੰਦੀਦਾ ਨੰਬਰ ਪ੍ਰਾਪਤ ਕਰ ਸਕਦੇ ਨੇ। ਇਹਨਾਂ ਆਸਾਨ ਕਦਮਾਂ ਦੀ ਪਾਲਣਾ ਕਰਕੇ ਕਾਰ ਅਤੇ ਬਾਈਕ ਲਈ V I P number ਪ੍ਰਾਪਤ ਕੀਤਾ ਜਾ ਸਕਦਾ ਹੈ। ਸਭ ਤੋਂ ਪਹਿਲਾਂ V I P number ਪ੍ਰਾਪਤ ਕਰਨ ਲਈ ਪਹਿਲਾਂ ਰਜਿਸਟਰ ਕਰਨਾ ਜ਼ਰੂਰੀ ਹੈ। ਇਸ ਦੇ ਲਈ ਤੁਹਾਨੂੰ ਭਾਰਤ ਸਰਕਾਰ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਦੀ ਵੈਬਸਾਈਟ ਤੇ ਜਾਣਾ ਹੋਵੇਗਾ। ਉੱਥੇ ਜਨਤਕ ਉਪਭੋਗਤਾ ਵਜੋਂ ਰਜਿਸਟਰ ਕਰਨਾ ਹੋਵੇਗਾ। ਉਸ ਤੋਂ ਬਾਅਦ ਰਜਿਸਟ੍ਰੇਸ਼ਨ ਤੋਂ ਬਾਅਦ ਉਹ V I P number ਦਰਜ ਕਰੋ ਜੋ ਤੁਸੀਂ ਉੱਥੇ ਚਾਹੁੰਦੇ ਹੋ ਤੇ ਇਸ ਤੋਂ ਬਾਅਦ ਰਜਿਸਟ੍ਰੇਸ਼ਨ ਫੀਸ ਅਤੇ V I P number booking fees ਦਾ ਭੁਗਤਾਨ ਕਰੋ। ਭੁਗਤਾਨ ਕਰਨ ਤੋਂ ਬਾਅਦ ਤੁਸੀਂ ਆਪਣੇ ਚੁਣੇ ਹੋਏ ਨੰਬਰ ਦੀ ਬੋਲੀ ਪ੍ਰਕਿਰਿਆ ਵਿੱਚ ਹਿੱਸਾ ਲੈਣ ਦੇ ਯੋਗ ਹੋਵੋਗੇ। ਇਹ ਹੋ ਸਕਦਾ ਹੈ ਕਿ ਤੁਹਾਡੇ ਦੁਆਰਾ ਚੁਣੇ ਗਏ ਨੰਬਰ ਲਈ ਕਿਸੇ ਹੋਰ ਨੇ ਵੀ ਰਜਿਸਟਰ ਕੀਤਾ ਹੋਵੇ। ਆਪਣਾ ਮਨਪਸੰਦ ਨੰਬਰ ਪ੍ਰਾਪਤ ਕਰਨ ਲਈ ਤੁਹਾਨੂੰ ਬੋਲੀ ਪ੍ਰਕਿਰਿਆ ਦਾ ਹਿੱਸਾ ਬਣਨਾ ਹੋਵੇਗਾ। ਤੁਹਾਨੂੰ ਬੋਲੀ ਦੇ ਦੌਰਾਨ V I P number ਲਈ ਵਾਧੂ ਰਕਮ ਅਦਾ ਕਰਨੀ ਪਵੇਗੀ। V I P number ਮਿਲਣ ਤੋਂ ਬਾਅਦ ਬਾਕੀ ਰਕਮ ਵੀ ਜਮ੍ਹਾਂ ਕਰਵਾ ਦਿਓ। ਇਸ ਤੋਂ ਬਾਅਦ ਆਪਣੇ ਖੇਤਰੀ ਟਰਾਂਸਪੋਰਟ ਦਫ਼ਤਰ ਆਰ ਟੀ ਓ ਤੇ ਜਾਓ ਤੇ ਆਪਣਾ V I P number ਪ੍ਰਾਪਤ ਕਰਨ ਬਾਰੇ ਜਾਣਕਾਰੀ ਪ੍ਰਾਪਤ ਕਰੋ ਤੇ ਪ੍ਰਾਪਤ ਹੋਏ ਨੰਬਰ ਦੇ ਅਨੁਸਾਰ ਆਪਣੇ ਵਾਹਨ ਤੇ ਲਗਾਓ। ਇਸ ਤਰ੍ਹਾਂ ਤੁਸੀਂ V I P number ਪ੍ਰਾਪਤ ਕਰ ਸਕੋਗੇ। ਇੱਕ V I P number ਪ੍ਰਾਪਤ ਕਰਨ ਲਈ ਆਮ ਨੰਬਰ ਦੇ ਮੁਕਾਬਲੇ ਵਾਧੂ ਫੰਡ ਜਮ੍ਹਾਂ ਕਰਨੇ ਪੈਂਦੇ ਨੇ। ਤਾਂ ਤੁਸੀਂ ਇਹਨਾਂ ਆਸਾਨ ਸੱਤ ਸਟੈਪਸ ਦੇ ਨਾਲ V I P number ਲੈ ਸਕਦੇ ਹੋ। Bureau report, Daily Post Punjabi. ਕੀ ਤੁਸੀਂ ਵੀ ਕਾਰ ਤੇ ਬਾਈਕ ਲਈ ਚਾਹੁੰਦੇ ਹੋ V I P number? ਤਾਂ ਜਾਣੋ V I P number ਲੈਣ ਦਾ ਸਭ ਤੋਂ ਸੌਖਾ ਤਰੀਕਾ। ਧਿਆਨ ਨਾਲ ਸੁਣੋ ਇਹ ਆਸਾਨ ਸੱਤ ਸਟੈਪਸ।
ਅਕਸਰ ਬਾਈਕ ਅਤੇ ਵਾਹਨਾਂ ਦੇ ਖਰੀਦਦਾਰ ਆਪਣੇ ਵਾਹਨਾਂ ਤੇ V I P number ਲਗਾਉਣਾ ਚਾਹੁੰਦੇ ਨੇ। ਜਾਣੋ ਸੱਤ ਆਸਾਨ ਕਦਮਾਂ ਰਾਹੀਂ ਵਾਹਨ ਤੇ V I P number ਕਿਵੇਂ ਪ੍ਰਾਪਤ ਕਰਨਾ ਹੈ। V I P number ਲੈਣ ਦਾ ਲੋਕਾਂ ਦੇ ਵਿੱਚ ਕਾਫੀ ਕਰੇਜ਼ ਹੈ। ਅਕਸਰ ਲੋਕ ਵਾਹਨ ਦੇ ਨਵੇਂ ਮਾਡਲ ਨੂੰ ਲੈ ਕੇ ਉਤਸ਼ਾਹਿਤ ਨਜ਼ਰ ਆਉਂਦੇ ਨੇ। ਕੁਝ ਲੋਕ ਕਾਰਾਂ ਅਤੇ ਬਾਈਕ 'ਚ ਲੱਗੇ ਐਲ ਈ ਡੀ ਦੇ ਦੀਵਾਨੇ ਨੇ, ਜਦਕਿ ਕੁਝ ਫੈਂਸੀ ਨੰਬਰ ਪਲੇਟਾਂ ਲਈ ਉਤਸ਼ਾਹਿਤ ਨਜ਼ਰ ਆ ਰਹੇ ਨੇ। ਨਵੇਂ ਕਾਰ ਖਰੀਦਦਾਰ ਆਪਣੇ ਕਾਰ ਜਾਂ ਬਾਈਕ ਤੇ ਚੰਗੀ ਤਰ੍ਹਾਂ ਫਿੱਟ ਹੋਣਾ ਚਾਹੁੰਦੇ ਨੇ। ਇਸ ਦੇ ਨਾਲ ਹੀ ਕੁਝ ਲੋਕ ਇੱਕ ਵਿਲੱਖਣ ਨੰਬਰ ਜਾਂ V I P number ਦੀ ਤਲਾਸ਼ ਕਰ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਕਾਰ ਜਾਂ ਬਾਈਕ ਲਈ ਇੱਕ ਵਿਲੱਖਣ ਨੰਬਰ ਪ੍ਰਾਪਤ ਕੀਤਾ ਜਾ ਸਕਦਾ ਹੈ। ਤਾਂ ਤੁਸੀਂ ਕਿਵੇਂ ਇਹ ਸੱਤ ਆਸਾਨ ਕਦਮਾਂ ਦੇ ਵਿੱਚ V I P number ਪ੍ਰਾਪਤ ਕਰ ਸਕਦੇ ਹੋ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸੱਤ ਆਸਾਨ ਕਦਮਾਂ ਦੀ ਮਦਦ ਨਾਲ V I P number ਪ੍ਰੇਮੀ ਆਪਣਾ ਪਸੰਦੀਦਾ ਨੰਬਰ ਪ੍ਰਾਪਤ ਕਰ ਸਕਦੇ ਨੇ। ਇਹਨਾਂ ਆਸਾਨ ਕਦਮਾਂ ਦੀ ਪਾਲਣਾ ਕਰਕੇ ਕਾਰ ਅਤੇ ਬਾਈਕ ਲਈ V I P number ਪ੍ਰਾਪਤ ਕੀਤਾ ਜਾ ਸਕਦਾ ਹੈ। ਸਭ ਤੋਂ ਪਹਿਲਾਂ V I P number ਪ੍ਰਾਪਤ ਕਰਨ ਲਈ ਪਹਿਲਾਂ ਰਜਿਸਟਰ ਕਰਨਾ ਜ਼ਰੂਰੀ ਹੈ। ਇਸ ਦੇ ਲਈ ਤੁਹਾਨੂੰ ਭਾਰਤ ਸਰਕਾਰ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਦੀ ਵੈਬਸਾਈਟ ਤੇ ਜਾਣਾ ਹੋਵੇਗਾ। ਉੱਥੇ ਜਨਤਕ ਉਪਭੋਗਤਾ ਵਜੋਂ ਰਜਿਸਟਰ ਕਰਨਾ ਹੋਵੇਗਾ। ਉਸ ਤੋਂ ਬਾਅਦ ਰਜਿਸਟ੍ਰੇਸ਼ਨ ਤੋਂ ਬਾਅਦ ਉਹ V I P number ਦਰਜ ਕਰੋ ਜੋ ਤੁਸੀਂ ਉੱਥੇ ਚਾਹੁੰਦੇ ਹੋ ਤੇ ਇਸ ਤੋਂ ਬਾਅਦ ਰਜਿਸਟ੍ਰੇਸ਼ਨ ਫੀਸ ਅਤੇ V I P number booking fees ਦਾ ਭੁਗਤਾਨ ਕਰੋ। ਭੁਗਤਾਨ ਕਰਨ ਤੋਂ ਬਾਅਦ ਤੁਸੀਂ ਆਪਣੇ ਚੁਣੇ ਹੋਏ ਨੰਬਰ ਦੀ ਬੋਲੀ ਪ੍ਰਕਿਰਿਆ ਵਿੱਚ ਹਿੱਸਾ ਲੈਣ ਦੇ ਯੋਗ ਹੋਵੋਗੇ। ਇਹ ਹੋ ਸਕਦਾ ਹੈ ਕਿ ਤੁਹਾਡੇ ਦੁਆਰਾ ਚੁਣੇ ਗਏ ਨੰਬਰ ਲਈ ਕਿਸੇ ਹੋਰ ਨੇ ਵੀ ਰਜਿਸਟਰ ਕੀਤਾ ਹੋਵੇ। ਆਪਣਾ ਮਨਪਸੰਦ ਨੰਬਰ ਪ੍ਰਾਪਤ ਕਰਨ ਲਈ ਤੁਹਾਨੂੰ ਬੋਲੀ ਪ੍ਰਕਿਰਿਆ ਦਾ ਹਿੱਸਾ ਬਣਨਾ ਹੋਵੇਗਾ। ਤੁਹਾਨੂੰ ਬੋਲੀ ਦੇ ਦੌਰਾਨ V I P number ਲਈ ਵਾਧੂ ਰਕਮ ਅਦਾ ਕਰਨੀ ਪਵੇਗੀ। V I P number ਮਿਲਣ ਤੋਂ ਬਾਅਦ ਬਾਕੀ ਰਕਮ ਵੀ ਜਮ੍ਹਾਂ ਕਰਵਾ ਦਿਓ। ਇਸ ਤੋਂ ਬਾਅਦ ਆਪਣੇ ਖੇਤਰੀ ਟਰਾਂਸਪੋਰਟ ਦਫ਼ਤਰ ਆਰ ਟੀ ਓ ਤੇ ਜਾਓ ਤੇ ਆਪਣਾ V I P number ਪ੍ਰਾਪਤ ਕਰਨ ਬਾਰੇ ਜਾਣਕਾਰੀ ਪ੍ਰਾਪਤ ਕਰੋ ਤੇ ਪ੍ਰਾਪਤ ਹੋਏ ਨੰਬਰ ਦੇ ਅਨੁਸਾਰ ਆਪਣੇ ਵਾਹਨ ਤੇ ਲਗਾਓ। ਇਸ ਤਰ੍ਹਾਂ ਤੁਸੀਂ V I P number ਪ੍ਰਾਪਤ ਕਰ ਸਕੋਗੇ। ਇੱਕ V I P number ਪ੍ਰਾਪਤ ਕਰਨ ਲਈ ਆਮ ਨੰਬਰ ਦੇ ਮੁਕਾਬਲੇ ਵਾਧੂ ਫੰਡ ਜਮ੍ਹਾਂ ਕਰਨੇ ਪੈਂਦੇ ਨੇ। ਤਾਂ ਤੁਸੀਂ ਇਹਨਾਂ ਆਸਾਨ ਸੱਤ ਸਟੈਪਸ ਦੇ ਨਾਲ V I P number ਲੈ ਸਕਦੇ ਹੋ। Bureau report, Daily Post Punjabi.